ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਦੌਰਾਨ ਵਰਖਾ ਹੋਣ ਕਾਰਨ ਬਹੁਤ ਸਾਰਾ ਪੰਜਾਬ ਦਾ ਜਿਹੜਾ ਇਲਾਕਾ ਸੀ, ਉਹ ਪ੍ਰਭਾਵਿਤ ਹੋਇਆ, ਕਿਉਂਕਿ ਪਾਣੀ ਦੀ ਮਾਰ ਹੇਠ ਆ ਗਿਆ। ਪਰ ਆਹ ਜਿਹੜੇ ਹਲਕੇ ਦੇ ਵਿੱਚ ਆਪਾਂ ਬੈਠੇ ਹਾਂ, ਰਮਦਾਸ ਦਾ ਹਲਕਾ, ਡੇਰਾ ਬਾਬਾ ਨਾਨਕ ਦਾ ਹਲਕਾ, ਅਜਨਾਲੇ ਦਾ ਹਲਕਾ, ਇਹ ਸਭ ਤੋਂ ਵੱਧ ਇਫੈਕਟ ਹੋਇਆ। ਇੱਥੇ ਫਸਲਾਂ ਵੀ ਮਾਰੀਆਂ ਗਈਆਂ, ਲੋਕਾਂ ਦੇ ਘਰਾਂ ਦਾ ਵੀ ਨੁਕਸਾਨ ਹੋਇਆ, ਪਸ਼ੂ ਮਾਲ ਦਾ ਵੀ ਸਾਰਿਆਂ ਦਾ ਨੁਕਸਾਨ ਹੋਇਆ। ਜਿੱਥੇ ਵੱਖ-ਵੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ, ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਤੇ ਇਹ ਸਾਰੇ ਕਾਰਜ ਕਰਦਾ, ਉੱਥੇ ਸਾਡੇ ਸਿੱਖ ਪੰਥ ਦੀ ਸਰਮੌਰ ਜਥੇਬੰਦੀ ਦਮਦਮੀ ਟਕਸਾਲ, ਇਹਨਾਂ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵੱਲੋਂ ਵੀ ਇਸ ਕਾਰਜ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ ਆ। ਜਿੱਥੇ ਆਪਾਂ ਬੈਠੇ ਹਾਂ, ਇੱਥੇ ਲੋਕਾਂ ਦੀ ਆਮਦ ਵਿੱਚ ਲੰਗਰ, ਦਵਾਈਆਂ ਕੈਂਪ ਦੇ ਰੂਪ ਦੇ ਵਿੱਚ ਤੇ ਖਾਸ ਕਰਕੇ ਡਾਕਟਰ ਸਾਹਿਬਾਨ ਤੇ ਪਸ਼ੂਆਂ ਦਾ ਇਹ ਸਾਰਾ ਇੰਤਜ਼ਾਮ ਕੀਤਾ ਗਿਆ। ਤੇ ਮੈਂ ਸਮਝਦਾ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਰਪਾ ਵੀ ਇਹੋ ਸਿੱਖ ਪੰਥ ਤੇ ਕੀਤੀ ਆ ਕਿ ਜਦੋਂ ਵੀ ਅਤੇ ਆਫਤ ਆਉਂਦੀ ਆ, ਸਿੱਖ ਇਕਜੁੱਟਤਾ ਦੇ ਨਾਲ ਜੂਝ ਪੈਂਦੇ ਆ। ਪਰ ਇਹ ਸਤਿਕਾਰ ਜਥੇਬੰਦੀ ਆ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਹਮੇਸ਼ਾ ਸਹਿਯੋਗ ਕਰਦੀ ਆ। ਦਮਦਮੀ ਟਕਸਾਲ ਇਹਦੀਆਂ ਪੁਰਾਤਨ ਰਵਾਇਤਾਂ ਵੀ ਇਹੋ ਰਹੀਆਂ ਕਿ ਜਦੋਂ ਵੀ ਪੰਥ ਖਾਲਸੇ ਤੇ ਕੋਈ ਭੀੜ ਪੈਂਦੀ ਆ, ਇਹ ਮੋਹਰੀ ਬਣ ਕੇ ਆਪਣਾ ਸੇਵਾ ਦੇ ਵਿੱਚ ਯੋਗਦਾਨ ਪਾਉਂਦੀ ਆ, ਸੇਵਾ ਕਿਸੇ ਪੱਖ ਤੋਂ ਵੀ ਹੋਵੇ। ਸੋ ਅੱਜ ਵੀ ਇਹਨਾਂ ਕੁਦਰਤੀ ਆਫਤਾਂ ਨਾਲ ਲੜਨ ਲਈ ਇਹ, ਕਿਉਂਕਿ ਆ ਦਿਨ ਹੁਣ ਚਲੇ ਜਾਣ ਤੇ ਆ ਜਿਹੜੇ ਅਗਲੇ ਦਿਨ ਆਉਣੇ ਆ, ਇਹ ਥੋੜ੍ਹੇ ਜਿਹੇ ਭੀੜਾਂ ਦੇ ਦਿਨ ਆ, ਕਿਉਂਕਿ ਫਣਾ ਪੈ ਗਿਆ, ਫਸਲਾਂ ਮਾਰੀਆਂ ਗਈਆਂ, ਗਾਹਾਂ ਕਣਕ ਬੀਜਣੀ ਆ, ਲੋਕਾਂ ਦਾ ਪੁਰਾਣਾ ਕਰਜ਼ਾ ਸਿਰ ਤੇ ਖੜ੍ਹਾ। ਸੋ ਇਹਦੇ ਵਿੱਚ ਖਾਲਸਾ ਪੰਥ ਨੂੰ ਤੇ ਦਮਦਮੀ ਟਕਸਾਲ ਨੂੰ ਉਚੇਚੇ ਤੌਰ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬੇਨਤੀ ਕਰਦਾ ਨਿਮਰਤਾ ਸਹਿਤ, ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ ਤਾਂ ਕਿ ਉਹਨਾਂ ਦੀ ਰੀਹੈਬਿਲਿਟੇਸ਼ਨ ਨੂੰ ਕਹਿੰਦੇ ਮੁੜ ਬਹਾਲੀ, ਕਿਉਂਕਿ ਕਿਸੇ ਨੇ ਮਾਮਲੇ ਤੇ ਲਈ ਆ, ਕਿਸੇ ਨੇ ਕਿਸੇ ਪੱਖ ਤੋਂ ਲਈ ਜ਼ਮੀਨ, ਉਹਨਾਂ ਦੀ ਮੁੜ ਬਹਾਲੀ ਹੋ ਸਕੇ ਮਾਲ ਪਸ਼ੂ ਦੀ, ਖਾਸ ਕਰਕੇ ਬਿਮਾਰੀਆਂ ਨਾਲ ਲੜਨ ਦੀ। ਤੇ ਉਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਯੋਗਦਾਨ ਪਾਉਣਾ ਚਾਹੀਦਾ। ਮੈਂ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਆਫਤਾਂ ਦੇ ਵਿੱਚ ਵੀ ਆਪਣਾ ਮੋਹਰੀ ਬਣ ਕੇ ਇਹ ਆਪਣੀ ਜਿਹੜੀ ਸੇਵਾ ਕਰ ਰਹੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਬਾਬਾ ਜੀ।